ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਸੱਜਣ ਠੀਕ ਠਾਕ ਹੈ ਜੀ? ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਵੋ ਜੀ। ਤੇ ਅੱਛਾ ਜੀ, ਹੁਣ ਦੋ ਚਾਰ ਗੱਲਾਂ ਸੁਣਾਉਣੇ ਤੁਹਾਨੂੰ। ਪਹਿਲਾਂ ਤਾਂ ਤੁਹਾਨੂੰ ਇੱਕ ਲੁਧਿਆਣੇ ਦੀ ਗੱਲ ਸੁਣਾਉਣਾ ਮੈਂ। ਉਹ ਕਹਿੰਦੇ ਹੁੰਦੇ ਨਾ, ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ। ਇਹ ਹਕੀਕਤ ਸਾਡੇ ਸਾਹਮਣੇ ਹੋਈ ਸੀ। ਬਹੁਤ ਪੁਰਾਣੀ ਗੱਲ ਆ, ਅਸੀਂ ਲੁਧਿਆਣੇ ਹੁੰਦੇ ਸੀ, ਸਾਡੇ ਨਾਲ ਸਾਡਾ ਬੌਸ ਹੁੰਦਾ ਸੀ, ਅੱਜ ਕੱਲ੍ਹ ਘੋੜੀਆਂ 'ਚ ਪੈ ਗਿਆ ਤੇ ਜਾਣਦੇ ਵੀ ਹੋਣਗੇ ਵੀ ਘੋੜੀਆਂ 'ਚ ਕੌਣ ਪਿਆ, ਸਾਡਾ ਉਸਤਾਦ ਹੁੰਦਾ ਸੀ। ਤੇ ਉਹ ਸਾਡੇ ਨਾਲ, ਤੇ ਅਸੀਂ ਲੁਧਿਆਣੇ ਬੈਠੇ ਬਹੁਤ ਤਕੜੇ ਬੰਦੇ ਕੋਲੇ, ਮਤਲਬ ਉਹ ਪੰਜ ਚਾਰ ਹਜ਼ਾਰ ਕਰੋੜ ਤੋਂ ਘੱਟ ਦੀ ਗੱਲ ਨਹੀਂ ਕਰਦਾ ਸੀ। ਜਦੋਂ ਵੀ ਕਰਨੀ ਪੰਜ ਚਾਰ ਹਜ਼ਾਰ ਕਰੋੜ ਲਾ ਦਿਆਂਗੇ, ਪੰਜ ਚਾਰ ਹਜ਼ਾਰ ਕਰੋੜ ਲਾ ਦਿਆਂਗੇ। ਸਾਡੇ ਐਵੇਂ ਦੰਦਲਾਂ ਪਈ ਜਾਣਗੀਆਂ ਪੰਜ ਚਾਰ ਹਜ਼ਾਰ ਕਰੋੜ ਸੁਣ ਕੇ। ਕਹਿੰਦਾ ਕਿ ਬੁਰਜ ਖਲੀਫਾ ਬਣਾਉਣ ਲੱਗੇ ਆਪਾਂ। ਮੈਂ ਕਿਹਾ ਬੁਰਜ ਖਲੀਫਾ, ਸਾਨੂੰ ਤਾਂ ਕੋਈ ਗੱਲ ਨਾ ਆਈ, ਸਾਡੇ ਉਸਤਾਦ ਨੂੰ ਆ ਗਈ। ਕਹਿੰਦਾ ਖਰਚਾ ਬਹੁਤ ਹੋਊਗਾ। ਨਾ ਕਹਿੰਦਾ ਕੋਈ ਨਹੀਂ, ਜੇ ਪੰਜ ਚਾਰ ਕਰੋੜ ਲੱਗ ਜੂ, ਪੰਜ ਚਾਰ ਹਜ਼ਾਰ ਕਰੋੜ ਲੱਗ ਜੂ ਤਾਂ ਕੀ ਹੈ। ਮੈਂ ਕਿਹਾ ਜੀ ਇੰਨੇ ਕੁ 'ਚ ਹੀ ਬਣ ਜਾਂਦਾ? ਕਹਿੰਦਾ ਹਾਂ, ਫਿਰ ਤਾਂ ਮੈਂ ਕਿਹਾ ਅਸੀਂ ਵੀ ਲਾ ਦਿਆਂਗੇ, ਪਿੰਡ ਬਣਾ ਲਾਂਗੇ ਇੱਕ। ਕਹਿੰਦਾ ਤੂੰ ਕਾਹਦੇ ਨਾਲ ਬਣਾ ਲੇਗਾ? ਮੈਂ ਕਿਹਾ ਜਿਹਦੇ ਨਾਲ ਤੂੰ ਉਹੀ ਇੱਟਾਂ ਅਸੀਂ ਲਾਵਾਂਗੇ। ਤੇ ਉਹਨੂੰ ਭਰਾਵਾ ਫੋਨ ਉਹਨਾਂ ਦਾ ਕੋਈ ਬੰਦਾ ਫੜ ਲਿਆ ਤੇ ਚੌਂਕੀ 'ਚੋਂ ਫੋਨ ਆ ਗਿਆ, ਕਹਿੰਦਾ ਚਲੋ ਚੌਂਕੀ ਚਲੋ ਚਲੋ ਚਲੋ। ਸਾਡਾ ਬੌਸ ਕਹਿੰਦਾ ਹੁਣ ਵੇਖੋ, ਕਹਿੰਦਾ ਚੌਂਕੀ ਵਾਲੇ ਕਿਵੇਂ ਬਾਹਰ ਖੜੇ ਹੁੰਦੇ, ਕਹਿੰਦਾ ਇੰਨਾ ਤਕੜਾ ਬੰਦਾ, ਐਡੀ ਚੜ੍ਹਾਈ ਹੈ ਇਹਦੀ, ਤੇ ਤੁਰ ਪਏ ਬਹਿ ਕੇ ਗੱਡੀਆਂ 'ਚ, ਉਹਦੇ ਕੋਲ ਗੱਡੀ ਵੀ ਬਹੁਤ ਵੱਡੀ ਆ। ਤੇ ਜਦੋਂ ਚੌਂਕੀ ਰਹਿ ਗਈ ਨਾ ਅੱਧਾ ਕੁ ਕਿੱਲਾ, ਅਸੀਂ ਗੱਡੀ ਰੋਕ ਲਈ। ਅਸੀਂ ਕਿਹਾ ਹਾਂਜੀ। ਕਹਿੰਦਾ ਹੁਣ ਤੁਸੀਂ ਜਾਓ, ਮੈਂ ਤਾਂ ਕੀ ਕਰਨਾ ਅੰਦਰ, ਕਹਿੰਦਾ ਮੈਨੂੰ ਕਿਹੜਾ ਜਾਣਦੇ ਆ। ਉਹ ਮੈਂ ਕਿਹਾ ਜਾ। ਤੇ ਅਸੀਂ ਬੈਠੇ ਬਹਿਸ ਚੱਲ ਪਈ ਕਿਤੇ। ਇੱਕ ਸਾਡੇ ਨਾਲ ਬੰਦਾ ਸੀ, ਉਹ ਵੀ ਗੱਪੀ ਸੀ ਮੂਹਰੇ, ਉਹ ਵੀ ਗੱਪੀ ਸੀ। ਪੈਸਾ ਸੀਗਾ ਉਹਦੇ ਕੋਲ, ਇਹ ਨਹੀਂ ਕੋਈ ਗੱਲ, ਨੋ ਡਾਊਟ ਪੈਸਾ ਬਹੁਤ ਸੀ, ਤੇ ਜਾਣੀ ਉਹ ਫੜ ਵੱਡੀ ਮਾਰ ਦਿੰਦਾ ਸੀ। ਤੇ ਗਾਂਹ ਵਾਲਾ ਵੀ ਗੁਰੂ ਹੀ ਟੱਕਰਿਆ ਸੀ ਜਿਹੜਾ ਸਾਡੇ ਨਾਲ ਆਇਆ ਸੀ। ਉਹਨੇ ਪਤਾ ਨਹੀਂ ਕੁਛ ਕਹਿਤਾ, ਕਹਿੰਦਾ ਹਿਸਾਬ ਨਾਲ ਹਿਸਾਬ ਨਾਲ ਬੋਲ, ਕਹਿੰਦਾ ਇੱਥੇ ਮੈਂ ਆਈ ਜੀ ਢਾਲਿਆ ਸੀ, ਕਹਿੰਦਾ ਤੂੰ ਵੀ ਹਿਸਾਬ ਨਾਲ, ਆਈ ਜੀ ਮੇਰਾ ਸਾਡੂ ਆ। ਕਹਿੰਦਾ ਹੈਂ? ਸਾਡੇ ਬੌਸ ਨੂੰ ਕਹਿੰਦਾ ਜੀ ਮਾੜਾ ਜਿਹਾ ਸੰਭਾਲੋ, ਕਹਿੰਦਾ ਵੇਖੋ, ਕਹਿੰਦਾ ਫੋੜ ਹੀ ਨਾ ਲਾ ਲੇ, ਮੈਂ ਤਾਂ ਊਂ ਹੀ ਫੜ ਮਾਰ ਬੈਠਾ। ਨਾਲ ਹੀ ਮੰਨ ਗਿਆ। ਮੈਂ ਕਿਹਾ ਇਹ ਨਹੀਂ ਚੱਲਣ ਦਿੰਦੇ ਇਹਨੂੰ। ਕਹਿੰਦੇ, ਮੈਂ ਕਿਹਾ ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ। ਗਾਂਹ ਵਾਲਾ ਵੀ ਗੁਰੂ ਹੀ ਸੀ, ਉਹਨੂੰ ਜਾਣਦਾ ਜੁਣਦਾ ਉਹਨੂੰ ਵੀ ਨਹੀਂ ਸੀ, ਐਵੇਂ ਹੀ ਕਹਿਤਾ ਉਹਨੇ, ਉਹ ਆਈ ਜੀ ਮੇਰਾ ਸਾਡੂ ਆ। ਆਏ ਭਾਈ ਸਾਡਾ ਇੱਕ ਬੰਦਾ ਹੁੰਦਾ ਸੀਗਾ ਪਿੰਡ, ਉਹਨੇ ਨਾ ਜਦੋਂ ਮੇਰੇ ਕੋਲੇ ਆਉਣਾ, ਉਹਨੇ ਕਹਿਣਾ ਉਹ ਬੈਲਗਾ ਘਰੇ ਆ? ਮੈਂ ਕਹਿਣਾ ਹਾਂ ਘਰੇ ਹੀ ਆ ਜਾ। ਤੇ ਉਹ ਮੈਨੂੰ ਐਤਕੀ ਸਰਪੰਚ ਬਣਾ, ਚਲੋ ਮਹਾਰਾਜ ਦੀ ਕਿਰਪਾ ਸੀ ਆਪਣੇ ਤੇ ਉਦੋਂ, ਤੇ ਮੈਨੂੰ ਸਰਪੰਚ ਬਣਾ ਦੇ ਐਤਕੀ, ਮੈਨੂੰ ਦੇ ਥਾਪੀ। ਮੈਂ ਕਿਹਾ ਲੈ ਬਣਾ ਤਾ। ਇੱਕ ਮੇਰੇ ਕੋਲੇ ਬੈਠਾ ਕਹਿੰਦਾ ਨਾਲੇ ਮੈਨੂੰ ਕਹਿੰਦਾ ਸੀਗਾ ਉਹ। ਮੈਂ ਕਿਹਾ ਫਿਰ ਤਿੰਨ ਸਾਲ ਪਏ ਐ, ਤਿੰਨ ਸਾਲ। ਮੈਂ ਕਿਹਾ ਜੇ ਕੀ ਪਤਾ ਕਿਹੜੇ ਰਾਜੇ ਦੀ ਪ੍ਰਜਾ ਹੋਣੀ, ਕੀ ਪਤਾ ਮੈਂ ਹੀ ਬੇਈਮਾਨ ਹੋ ਜਾਂਦਾ, ਉਹਨੂੰ ਮੈਂ ਬਣਨਾ, ਕੋਈ ਨਹੀਂ। ਮੈਂ ਕਿਹਾ ਇਹਨੂੰ ਬਣਾਓ। ਉਹਦਾ ਬਾਗ ਹੁੰਦਾ ਸੀ ਅਮਰੂਦਾਂ ਦਾ ਇੱਕ ਕਿੱਲਾ। ਲੈ ਮੈਂ ਕਿਹਾ ਗੱਲ ਸੁਣ ਲਾ, ਬਾਗ ਵੀ ਵਿਹੜੇ ਵੱਲ, ਸਾਡੇ ਮਜ਼੍ਹਬੀ ਸਿੱਖਾਂ ਦੇ ਵਿਹੜੇ, ਉਧਰ ਹੀ ਘਰ ਸੀ। ਉਹ ਡੇਲੀ ਪਿਓ ਪੁੱਤ ਜਿਪਸੀ ਭਰ ਕੇ ਲਿਜਾਇਆ ਕਰਨ, ਗੱਡੀ ਭਰ ਕੇ ਅਮਰੂਦ ਵੇਚਣ। ਮੈਂ ਕਿਹਾ ਇੱਕ ਤਾਂ ਹੁਣ ਅਮਰੂਦਾਂ ਤੋਂ ਨਾ ਰੋਕੀ ਕਿਸੇ ਨੂੰ, ਨਹੀਂ ਰੋਕਦੇ ਕਹਿੰਦਾ। ਇੱਕ ਮੈਂ ਕਿਹਾ ਕਣਕ ਤੋਂ ਜਵਾਬ ਨਹੀਂ ਦੇਣਾ ਕਿਸੇ ਨੂੰ, ਨਹੀਂ ਦਿੰਦੇ ਕਹਿੰਦਾ। ਇੱਕ ਮੈਂ ਕਿਹਾ ਪੈਗ ਤੋਂ ਜਵਾਬ ਨਹੀਂ ਦੇਣਾ, ਅੱਜ ਤੋਂ ਸਰਪੰਚ ਐ। ਕਹਿੰਦਾ ਬਸ ਠੀਕ ਆ। ਮੈਂ ਕਿਹਾ ਫੀਲਿੰਗ ਲੈ ਲਾ, ਫੇਰ ਹੀ ਸਰਪੰਚ ਬਣਦੇ ਹੁੰਦੇ ਆ। ਕਹਿੰਦਾ ਪੂਰੀ ਲਵਾਂਗੇ। ਮੈਂ ਜੀ ਚਲਿਆ ਗਿਆ ਵਿਹੜੇ, ਸਾਰੇ ਬੰਦੇ ਇਕੱਠੇ ਕਰਕੇ ਮੈਂ ਕਿਹਾ ਲੈ ਗੱਲ ਸੁਣ ਲਓ, ਆਪਾਂ ਬਣਾਤਾ ਫਲਾਨਾ ਸਰਪੰਚ। ਕਹਿੰਦੇ ਨਾ ਨਾ ਆਉਣ ਦਿਓ ਯਾਰ ਬਾਬਾ, ਖੇਤ ਤਾਂ ਵੜਨ ਨਹੀਂ ਦਿੰਦਾ। ਮੈਂ ਕਿਹਾ ਹੁਣ ਜਾਇਓ, ਸ਼ਾਮ ਨੂੰ ਜਾਣਾ ਅਮਰੂਦ ਤੋੜਨ ਝੋਲੇ ਲੈ ਕੇ, ਕਿਉਂਕਿ ਤੜਕੇ ਤੋੜ ਕੇ ਮੰਡੀ ਲੈ ਜਾਂਦਾ ਉਹ। ਚੱਲ ਪਏ ਬਾਣੋ ਬਾਣੀ ਲੈ ਕੇ ਝੋਲੇ, ਡੁੰਗ ਤਾਂ ਬਾਗ, ਕੋਈ ਕਣਕ ਨੂੰ ਜਾਵੇ, ਕੋਈ ਪੈਗ ਨੂੰ ਜਾਵੇ, ਨਾ ਤਾਂ ਭੜੋਲੇ 'ਚ ਕਣਕ ਨਾ ਬਾਗ 'ਚ ਅਮਰੂਦ। ਪੰਦਰਾਂ ਕੁ ਦਿਨਾਂ ਬਾਅਦ ਮੇਰੇ ਕੋਲੇ ਆ ਗਿਆ, ਪਹਿਲੂ ਆ ਜਵਾਕ ਲੜਦੇ ਆ, ਕਹਿੰਦਾ ਯਾਰ ਆਪਾਂ ਨਹੀਂ ਸਰਪੰਚੀ ਲੜਨੀ, ਕਹਿੰਦੇ ਇਹਨਾਂ ਨੂੰ ਰੋਕ, ਮੇਰੇ ਖੇਤ ਨਾ ਹੋ। ਮੈਂ ਕਿਹਾ ਬਸ, ਕਹਿੰਦਾ ਬਸ। ਮੈਂ ਕਿਹਾ ਵੀ ਬੰਦ ਹੋ ਜਾਓ ਸਰਪੰਚ, ਹੁਣ ਦੂਰ ਬਣਾਵਾਂਗੇ ਆਪਾਂ। ਮੈਂ ਉਹਦੇ ਕਹਿੰਦਾ ਸਰਪੰਚ ਹੀ ਉਦੋਂ ਹੀ ਪੋਜੀਸ਼ਨ ਲਿਆ ਕਰੋ ਜਦੋਂ ਵੋਟਾਂ ਹੁੰਦੀਆਂ, ਪਹਿਲਾਂ ਨਾ, ਪਹਿਲਾਂ ਘਾਟਾ ਪੈਂਦਾ। ਆਈ ਇੱਕ ਸਾਡਾ ਯਾਰ ਹੁੰਦਾ ਸੀ ਨਿਹਾਲੇ ਵਾਲੇ ਪਲਾਜ਼ਾ ਹੋਟਲ ਵਾਲਾ, ਉਹਦੇ ਕੋਲੇ ਸਬਜ਼ੀ ਇੱਕ ਹੀ ਹੁੰਦੀ ਸੀ, ਕੱਲੇ ਬੈਂਗਣ ਕੱਲੇ। ਤੇ ਜੇ ਕਿਸੇ ਨੇ ਕਹਿਣਾ ਹਾਂਜੀ ਹਾਂਜੀ ਕੀ ਖਾਓਗੇ, ਹਾਂਜੀ ਕੀ ਬਣਿਆ, ਆਲੂ ਬੈਂਗਣ ਹੈ, ਕੱਲੇ ਬੈਂਗਣ ਹੈ, ਭੜਥਾ ਹੈ, ਕੱਲੇ ਆਲੂ ਆ। ਗੱਲ ਗੱਲ ਚੀਜ਼ਾਂ ਉਹੀ ਆ ਦੋ, ਹੋਰ ਵਿੱਚ ਕੁਛ ਨਹੀਂ। ਜੇ ਕਿਸੇ ਨੇ ਭਰਤਾ ਮੰਗ ਲਿਆ, ਬੈਂਗਣ ਕੱਢ ਕੇ ਫੇਕ ਹੀ ਫੜਾ ਦਿੰਦਾ ਸੀ। ਜੇ ਕਿਸੇ ਨੇ ਕੱਲੇ ਬੈਂਗਣ ਮੰਗ ਲਏ ਕੱਲੇ, ਜੇ ਕਿਸੇ ਨੇ ਆਲੂ ਬੈਂਗਣ ਆਲੂ, ਜੇ ਕਿਸੇ ਨੇ ਕਹਿੰਦਾ ਆਲੂ ਦੇ ਵਿੱਚੋਂ ਚੁੱਕ ਕੇ ਆਲੂ ਦੇ ਦਿੰਦਾ ਸੀ।